ਬੋਲੋ ਸ਼ੰਕਰ ਭਗਵਾਨ ਕੀ ਜੈ।
ਕਰਤਾ ਕਰੇ ਨਾ ਕਰ ਸਕੇ, ਸ਼ਿਵ ਕਰੇ ਸੋ ਹੋਏ, ਤੀਨ ਲੋਕ ਨੌ ਖੰਡ ਮੇ ਸ਼ਿਵ ਸੇ ਬੜਾ ਨਾ ਕੋਏ। ਸੋ ਅੱਜ ਸਾਉਣ ਮਹੀਨੇ ਦੀ ਪਹਿਲੀ ਸੰਗਰਾਂਦ ਦੇ ਮੌਕੇ ਤੇ ਅੱਜ ਸਾਉਣ ਮਹੀਨੇ ਦਾ ਸ਼ੁਭ ਆਰੰਭ ਹੋ ਚੁੱਕਾ ਹੈ। ਉਸ ਦੇ ਨਾਲ ਹੀ ਅ, ਦੇਸ਼ ਭਰ ਦੇ ਸਮੁੱਚੇ ਸ਼ਿਵ ਮੰਦਰਾਂ ਵਿੱਚ ਭਗਤਾਂ ਦੀਆਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਭਗਤਾਂ ਦਾ ਜਮਾਵੜਾ ਲੱਗਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ 'ਚ ਸੰਗਤਾਂ ਅ, ਵੱਖ-ਵੱਖ ਸ਼ਿਵ ਮੰਦਰਾਂ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਸੋ ਇਸ ਵੇਲੇ ਅਸੀਂ ਖੜ੍ਹੇ ਹਾਂ ਅ, nurpurbedi ਇਲਾਕੇ ਦੇ ਪਿੰਡ ਜਟਵਾਹੜ੍ਹ ਵਿਖੇ ਸਥਿਤ ਇਤਿਹਾਸਕ ਸ਼ਕਤੀਪੀਠ ਜਟੇਸ਼ਵਰ ਮਹਾਦੇਵ ਮੰਦਿਰ ਵਿਖੇ, ਜਿੱਥੇ ਕਿ ਅ, ਸਾਉਣ ਮਹੀਨੇ ਦੇ ਮੌਕੇ ਤੇ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਉੱਥੇ ਹੀ ਵੱਡੀ ਗਿਣਤੀ 'ਚ ਕਾਂਵੜ ਵੀ ਇੱਥੇ ਜਲ ਲੈ ਕੇ ਆਉਂਦੇ ਨੇ। ਸੋ ਗੱਲ ਕਰੀਏ ਸਾਉਣ ਮਹੀਨੇ ਦੇ ਮੱਦੇਨਜ਼ਰ ਅ, ਅ, ਹਰ ਸੋਮਵਾਰ ਨੂੰ ਉੱਥੇ ਸੰਗਤਾਂ ਦੀ ਅ, ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਭੀੜ ਕਾਫੀ ਵੱਧ ਜਾਂਦੀ ਹੈ, ਜਿਸ ਨੂੰ ਲੈ ਕੇ ਮੰਦਿਰ ਕਮੇਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਜੇ ਗੱਲ ਕਰੀਏ ਇੱਕ ਵਿਸ਼ੇਸ਼ ਪ੍ਰਕਾਰ ਦਾ ਪ੍ਰਬੰਧ ਉਹਨਾਂ ਵੱਲੋਂ ਸੰਗਤਾਂ ਨੂੰ ਜਲ ਚੜ੍ਹਾਉਣ ਲਈ ਸੁਵਿਧਾ ਦੇਣ ਲਈ ਕੀਤਾ ਗਿਆ ਹੈ, ਕਿਉਂਕਿ ਜਦੋਂ ਰਸ਼ ਵੱਧ ਜਾਂਦਾ ਹੈ ਤਾਂ ਉਸ ਵੇਲੇ ਸੰਗਤਾਂ ਨੂੰ ਜਲ ਚੜ੍ਹਾਉਣ ਲਈ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਜ਼ਿਆਦਾ ਸਮਾਂ ਲੱਗਣ ਕਰਕੇ ਸੰਗਤਾਂ ਨੂੰ ਕਈ ਘੰਟਿਆਂ ਬੱਧੀ ਲਾਈਨਾਂ ਵਿੱਚ ਖੜ੍ਹੇ ਹੋਣਾ ਪੈਂਦਾ ਹੈ। ਇਸ ਦੇ ਮੱਦੇਨਜ਼ਰ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇੱਕ ਚੈਨਲਾਈਜ਼ ਸਿਸਟਮ ਦਾ ਰਾਹੀਂ ਜਲ ਚੜ੍ਹਾਉਣ ਦੀ ਸੁਵਿਧਾ ਅ, ਸ਼ੁਰੂ ਕੀਤੀ ਗਈ ਹੈ। ਇਸ ਵੇਲੇ ਅਸੀਂ ਖੜ੍ਹੇ ਹਾਂ ਸ਼ਿਵ ਮੰਦਿਰ ਜਟੇਸ਼ਵਰ ਮਹਾਦੇਵ ਮੰਦਿਰ ਜਟਵਾਹੜ੍ਹ ਵਿਖੇ। ਤੁਸੀਂ ਮੰਦਿਰ ਦਾ ਦ੍ਰਿਸ਼ ਤੁਹਾਨੂੰ ਮੈਂ ਦਿਖਾ ਰਿਹਾ ਜੀ। ਸੋ ਤੁਹਾਨੂੰ ਉਹਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਇਹ ਜੋ ਬਿਲਕੁਲ ਪ੍ਰਬੰਧ ਕੀਤਾ ਗਿਆ, ਇੱਥੋਂ ਲਾਈਨਾਂ ਦੇ ਵਿੱਚ ਸੰਗਤਾਂ ਅੰਦਰ ਜਾ ਕੇ ਨਤਮਸਤਕ ਹੋਣ ਲਈ ਜਾਣਗੀਆਂ। ਸੋ ਜੇ ਗੱਲ ਕਰੀਏ ਅੱਜ ਅ, ਪਹਿਲਾ ਦਿਨ ਹੈ ਸਾਉਣ ਮਹੀਨੇ ਦਾ, ਅ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਚਾਰੇ ਪਾਸੇ ਲੋਕ ਵੱਖ-ਵੱਖ ਮੰਦਰਾਂ ਵਿੱਚ ਜਾ ਰਹੇ ਨੇ। ਹੁਣ ਅਸੀਂ ਉਹ ਪ੍ਰਬੰਧ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਪ੍ਰਬੰਧ ਇਹਨਾਂ ਵੱਲੋਂ ਕੀਤਾ ਗਿਆ, ਆਖਰ ਉਹ ਪ੍ਰਬੰਧ ਕਿਵੇਂ ਕੰਮ ਕਰੇਗਾ। ਬਹੁਤ ਇੱਕ ਅੱਛਾ ਉਪਰਾਲਾ ਕੀਤਾ ਗਿਆ, ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਖਿਆਲ 'ਚ ਰੱਖਿਆ ਗਿਆ ਹੈ ਤੇ ਨਾਲ ਦੀ ਨਾਲ ਸਮੇਂ ਨੂੰ ਵੀ ਅ, ਨਜ਼ਾਕਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹਨਾਂ ਵੱਲੋਂ ਜੇ ਇਹ ਉਪਰਾਲਾ ਕੀਤਾ ਗਿਆ ਹੈ। ਸੋ ਸੰਗਤਾਂ ਦੇ ਲਈ ਪ੍ਰਬੰਧ ਅ, ਜੋ ਕੀਤਾ ਗਿਆ ਕਿ ਲਾਈਨਾਂ ਦੇ ਵਿੱਚ ਲੱਗ ਕੇ ਲੋਕਾਂ ਨੇ ਇਸ ਮੰਦਿਰ ਵਿੱਚ ਮੱਥਾ ਟੇਕਣ ਲਈ ਪਹੁੰਚਦੀਆਂ ਨੇ, ਕਿਉਂਕਿ ਜੇ ਗੱਲ ਕਰੀਏ ਸੋਣ ਅ, ਸੋਮਵਾਰ ਦੇ ਵਾਲੇ ਦਿਨ ਇਹ ਲਾਈਨਾਂ ਭਰ ਜਾਂਦੀਆਂ, ਬਾਹਰ ਤੱਕ ਸੰਗਤਾਂ ਦੀ ਵੱਡੀ ਭੀੜ ਜਮ੍ਹਾਂ ਹੋ ਜਾਂਦੀ ਹੈ। nurpurbedi ਦਾ ਇਲਾਕਾ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਹੋਰਨਾਂ ਇਲਾਕਿਆਂ ਤੋਂ, ਹੋਰਨਾਂ ਵੱਖ-ਵੱਖ ਸ਼ਹਿਰਾਂ ਤੋਂ ਵੀ ਸੰਗਤਾਂ ਇੱਥੇ ਪਹੁੰਚਦੀਆਂ ਨੇ ਅ, ਮੱਥਾ ਟੇਕਣ ਦੇ ਲਈ, ਜਲ ਚੜ੍ਹਾਉਣ ਦੇ ਲਈ। ਹਰ ਇਨਸਾਨ ਦੀ, ਹਰ ਇੱਕ ਸੰਗਤ ਦੀ ਆਪਣੀ ਆਪਣੀ ਆਸਥਾ ਹੁੰਦੀ ਹੈ, ਸ਼ਰਧਾ ਹੁੰਦੀ ਹੈ ਕਿ ਉਹਨਾਂ ਨੇ ਅ, ਸ਼ਿਵ ਮੰਦਿਰ ਵਿੱਚ ਜਾ ਕੇ ਜਲ ਚੜਾਉਣਾ ਤੇ ਆਪਣੀਆਂ ਮਨੋਕਾਮਨਾ ਅ, ਪੂਰੀਆਂ ਕਰਨੀਆਂ ਹੈ। ਪਰੰਤੂ ਜੇ ਗੱਲ ਕਰੀਏ, ਪ੍ਰਬੰਧਕਾਂ ਲਈ ਇੱਕ ਵੱਡੀ ਮੁਸ਼ਕਲ ਖੜੀ ਹੋ ਜਾਂਦੀ ਸੀ ਉਸ ਵੇਲੇ, ਜਦੋਂ ਸੰਗਤਾਂ ਦਾ ਜਮਾਵੜਾ ਜ਼ਿਆਦਾ ਹੋ ਜਾਂਦੀ ਸੀ, ਸੰਗਤਾਂ ਦੀ ਭੀੜ ਵੱਧ ਜਾਂਦੀ ਸੀ, ਉਸ ਵੇਲੇ ਵੱਡੀ ਭੀੜ ਖੜੀ ਹੋ ਜਾਂਦੀ ਸੀ। ਤੇ ਸ- ਇਹਨਾਂ ਨਾਲ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ, ਹੋਰ ਵਿਦਵਾਨਾਂ ਦੇ ਨਾਲ ਮਸ਼ਵਰਾ ਕਰਕੇ ਜੋ ਕਿ ਇੱਕ ਪ੍ਰਬੰਧ ਤਿਆਰ ਕੀਤਾ ਗਿਆ, ਉਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ। ਸੋ ਮੰਦਿਰ ਦੇ ਪ੍ਰਾਂਗਣ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਜੋ ਸਿਸਟਮ ਤਿਆਰ ਕੀਤਾ ਗਿਆ ਹੈ, ਉਹ ਉਹ ਰੱਖਿਆ ਜਾ ਰਿਹਾ ਕਿ ਇਹ ਇਹ ਚੈਨਲ ਤਿਆਰ ਕੀਤਾ ਗਿਆ, ਜਿਸ ਦੇ ਰਾਹੀਂ ਅ, ਸੰਗਤਾਂ ਨੂੰ ਬਾਹਰ ਖੜੇ ਹੋ ਕੇ ਇਕੱਠੇ ਅ, ਤਿੰਨ ਜਾਂ ਚਾਰ ਅ, ਸ਼- ਅ, ਭਗਤਾਂ ਨੂੰ ਇਕੱਠੇ ਜਲ ਚੜਾਉਣ ਦੀ ਸੁਵਿਧਾ ਪ੍ਰਾਪਤ ਹੋਵੇਗੀ। ਆਖਰ ਇਹ ਸੁਵਿਧਾ ਕਿਵੇਂ ਦਿੱਤੀ ਗਈ ਹੈ, ਅ, ਕਿਸ ਤਰ੍ਹਾਂ ਇਸ ਦਾ ਕੀ ਪਰਪਸ ਹੈ, ਇਸ ਦੇ ਲਈ ਵੀ ਅ, ਸਾਡੇ ਨਾਲ ਮੰਦਿਰ ਕਮੇਟੀ ਦੇ ਮੈਂਬਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਤਸਵੀਰਾਂ ਕਿ ਜੋ ਚੈਨਲ ਲੱਗਿਆ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਚੈਨਲ ਬਿਲਕੁਲ ਇੱਥੋਂ ਸਟਾਰਟ ਕਰਦੇ ਹੋ ਦਰਵਾਜ਼ੇ ਤੋਂ, ਅ, ਭਗਵਾਨ ਸ਼ੰਕਰ ਦੇ ਸ਼ਿਵ ਪਿੰਡੀ ਦੇ ਬਿਲਕੁਲ ਕੋਲ ਜਾ ਕੇ ਇਸ ਦੀ ਸਮਾਪਤੀ ਹੁੰਦੀ ਹੈ। ਆਖਰ ਇਹ ਕਿਸ ਤਰੀਕੇ ਨਾਲ ਵਰਕ ਕਰੇਗਾ, ਇੱਥੇ ਤੁਹਾਨੂੰ ਅਸੀਂ ਜਲ ਚੜਾ ਕੇ ਵੀ ਦਿਖਾਵਾਂਗੇ ਤੇ ਗੱਲ ਵੀ ਕਰਾਂਗੇ ਮੰਦਿਰ ਕਮੇਟੀ ਦੇ ਮੈਂਬਰਾਂ ਦੇ ਨਾਲ ਕਿ ਆਖਰ ਕਿਸ ਤਰੀਕੇ ਦਾ ਪ੍ਰਬੰਧ ਇਹ ਕਿਵੇਂ ਇਹਨਾਂ ਦੇ ਮਨ ਵਿੱਚ ਆਇਆ, ਇਹ ਪ੍ਰੋਟੋਕਾਲ ਨੂੰ ਸੰਗਤਾਂ ਕਿਵੇਂ ਫੋਲੋ ਕਰਨ। ਸਾਡੇ ਨਾਲ ਮੌਜੂਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਵਰਿੰਦਰ ਸ਼ਰਮਾ ਜੀ, ਜੋ ਕਿ ਮੰਦਿਰ ਕਮੇਟੀ ਦੇ ਮੈਂਬਰ ਹੀ ਨੇ। ਇਹਨਾਂ ਦੀ ਬੜੀ ਆਸਥਾ ਇਸ ਦਰਬਾਰ ਦੇ ਉੱਤੇ। ਅ, ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਤੇ।
ਬਹੁਤ ਬਹੁਤ ਧੰਨਵਾਦ ਅ, Mera Punjab News ਚੈਨਲ ਤੋਂ ਅ, ਡਾਕਟਰ ਹੱਲਨ ਜੀ। ਅ, ਸਭ ਤੋਂ ਪਹਿਲਾਂ ਬੋਲੋ ਸ਼੍ਰੀ ਜਟੇਸ਼ਵਰ ਮਹਾਦੇਵ ਕੀ ਜੈ।
ਸੋ ਸਰ, ਇੱਕ ਜੋ ਚੈਨਲ ਤਿਆਰ ਕੀਤਾ ਗਿਆ, ਕਿਸ ਤਰੀਕੇ ਨਾਲ ਤੁਹਾਡੇ ਦਿਮਾਗ ਵਿੱਚ ਆਇਆ ਕਿ ਸੰਗਤਾਂ ਦੀ ਭੀੜ ਵੱਧ ਜਾਂਦੀ ਹੈ, ਲੋਕ ਇਕੱਠੇ ਹੋ ਕੇ ਮੱਥਾ ਕਿਵੇਂ ਟੇਕਣ, ਇਹ ਕਿਵੇਂ ਵਰਕ ਕਰੇਗਾ?
ਸਰ, ਇਹਦੀ ਜਿਹੜੀ ਜ਼ਰੂਰਤ ਪਈ ਹੈ, ਇਹ ਜ਼ਰੂਰਤ ਸੰਗਤਾਂ ਨੂੰ ਸੁਵਿਧਾ ਦੇਣ ਦੇ ਲਈ, ਸੰਗਤਾਂ ਨੂੰ ਜਿਹੜੀ ਇੱਥੇ ਔਖਿਆਈ ਆਉਂਦੀ ਸੀ, ਖਾਸ ਤੌਰ ਤੇ ਜਿਹੜੇ ਇਸ ਸ਼੍ਰੀ ਜਟੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਹੈ, ਸਾਵਣ ਮਹੀਨੇ ਦੇ ਵਿੱਚ ਜਿਹੜੇ ਸੋਮਵਾਰ ਆਉਂਦੇ ਹਨ ਅਤੇ ਜਦੋਂ ਵੀ ਕਾਂਵੜ ਆਉਂਦੀ ਹੈ ਉਹ ਵਿਸ਼ੇਸ਼ ਦਿਨ, ਅਤੇ ਸੰਗਤਾਂ ਦਾ ਜਿਹੜਾ ਜਨ ਸੈਲਾਬ ਬਣ ਜਾਂਦਾ, ਬਹੁਤ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ, ਜਿਨ੍ਹਾਂ ਨੂੰ ਇੱਥੇ ਜਲ ਚੜ੍ਹਾਉਣ ਦੇ ਲਈ ਘੰਟਿਆਂ ਬੱਧੀ ਲਾਈਨਾਂ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ ਸੀ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ। ਅਤੇ ਇਹ ਜਲ ਦੀ ਪ੍ਰਕਿਰਿਆ ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਸੋਰੀ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਦਸ ਵਜੇ ਤੱਕ ਚੱਲਦੀ ਰਹਿੰਦੀ ਸੀ, ਜਿਹਦੇ ਵਿੱਚ ਸੰਗਤਾਂ ਨੂੰ ਕਾਫੀ ਸਮਾਂ ਇਹ ਕਤਾਰਾਂ ਦੇ ਵਿੱਚ ਖੜ੍ਹਾ ਰਹਿਣਾ ਪੈਂਦਾ ਸੀ। ਅਸੀਂ ਉਹਨਾਂ ਦੀ ਸੁਵਿਧਾ ਦੇ ਲਈ, ਤਾਂ ਕਿ ਉਹਨਾਂ ਨੂੰ ਘੱਟ ਤੋਂ ਘੱਟ ਸਮਾਂ ਇਹ ਲਾਈਨਾਂ ਵਿੱਚ ਖੜ੍ਹੇ ਰਹਿਣਾ ਪਵੇ, ਕਿਉਂਕਿ ਉਹਨਾਂ ਵਿੱਚ ਬਜ਼ੁਰਗ ਵੀ ਹੁੰਦੇ ਆ ਅਤੇ ਕਈ ਮਾਤਾਵਾਂ ਅਜਿਹੀਆਂ ਵੀ ਹੁੰਦੀਆਂ ਹਨ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੇ ਗੋਦੀ ਦੇ ਵਿੱਚ ਬੱਚੇ ਲਏ ਹੁੰਦੇ ਆ। ਇੱਕ ਸਾਵਣ ਮਹੀਨਾ ਦਾ ਜਿਹੜਾ ਮੌਸਮ ਹੈ, ਹੁੰਮਸ ਵਾਲਾ ਮੌਸਮ ਵੀ ਹੁੰਦਾ ਹੈ ਅਤੇ ਉਹਨਾਂ ਦੀ ਸਿਹਤ ਖਰਾਬ ਹੋਣ ਦਾ ਵੀ ਚੱਕਰ ਰਹਿੰਦਾ। ਇਸ ਕਰਕੇ ਮੰਦਰ ਕਮੇਟੀ ਨੇ ਫੈਸਲਾ ਲਿਆ, ਸੰਤਾਂ ਦੇ ਨਾਲ ਵਿਚਾਰ ਕਰਕੇ ਫੈਸਲਾ ਲਿਆ, ਬੁੱਧੀਮਾਨਾਂ ਦੇ ਨਾਲ ਵਿਚਾਰ ਕਰਕੇ ਫੈਸਲਾ ਲਿਆ, ਕਿਉਂਕਿ ਅੱਜ ਭਾਰਤ ਦੇਸ਼ ਦੇ ਵਿੱਚ ਬਹੁਤ ਜਿਹੜੇ ਵੱਡੇ ਮੰਦਰ ਹਨ ਭੋਲੇ ਸ਼ੰਕਰ ਦੇ, ਉੱਥੇ ਇਹ ਵਿਵਸਥਾ ਚੱਲ ਰਹੀ ਹੈ ਤਾਂ ਕਿ ਸੰਗਤਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਭੋਲੇ ਸ਼ੰਕਰ ਦੇ ਦਰਸ਼ਨ ਵੀ ਹੋ ਜਾਣ, ਇਹ ਜਲ ਵੀ ਅਰਪਿਤ ਹੋ ਜਾਵੇ ਅਤੇ ਉਹ ਘੱਟ ਤੋਂ ਘੱਟ ਸਮੇਂ ਦੇ ਵਿੱਚ ਲਾਈਨਾਂ ਦੇ ਵਿੱਚ ਲੱਗ ਕੇ ਇਹ ਕੰਮ ਇਹ ਆਪਣਾ ਕਰ ਸਕਣ। ਅਤੇ ਇਸ ਚੀਜ਼ ਨੂੰ ਹੀ ਮੁੱਖ ਰੱਖਦੇ ਹੋਏ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸ਼ਸ਼ੀਕਾਂਤ ਚੰਦਨ ਜੀ, ਮਾਸਟਰ ਹਰੀਮੋਹਨ ਜੀ, ਪ੍ਰਧਾਨ ਮੋਹਨ ਲਾਲ ਜੀ ਅਤੇ ਹੋਰ ਜਿੰਨੇ ਵੀ ਇਸ ਮੰਦਰ ਦੇ ਸ਼ੁਭਚਿੰਤਕ ਹੈ, ਉਹਨਾਂ ਨੇ ਇਹ ਚਿੰਤਾ ਜਤਾਈ ਵੀ ਅਸੀਂ ਆਪਣੇ ਸ਼ਰਧਾਲੂਆਂ ਨੂੰ, ਜਿਹੜੇ ਕਿ ਬਹੁਤ ਦੂਰ ਦੂਰ ਤੋਂ ਪਰਿਵਾਰਾਂ ਸਮੇਤ ਆਉਂਦੇ ਆ, ਵੀ ਉਹਨਾਂ ਨੂੰ ਸਮੇਂ ਸਿਰ ਆਪਣਾ ਜਲ ਚੜ੍ਹਾ ਕੇ, ਵਧੀਆ ਤਰੀਕੇ ਨਾਲ ਜਲ ਚੜ੍ਹਾ ਕੇ ਆਪਣੇ ਘਰਾਂ ਨੂੰ ਉਹ ਪ੍ਰਸਥਾਨ ਕਰਨ। ਅਤੇ ਇਹ ਜਿਹੜੀ ਸੁਵਿਧਾ ਹੈ ਸਿਰਫ ਸ਼ਰਧਾਲੂਆਂ ਦੇ ਲਈ ਹੀ ਹੈ, ਜਿਹਦੇ ਨਾਲ ਦੂਰ 'ਤੇ ਖੜ੍ਹ ਕੇ ਜਲ ਵੀ ਅਰਪਿਤ ਹੋ ਜਾਵੇਗਾ, ਹੋਰ ਸਮੱਗਰੀ ਵੀ ਅਰਪਿਤ ਹੋ ਜਾਏਗੀ ਅਤੇ ਸ਼ਿਵ ਪਰਿਵਾਰ ਦੇ ਜਿਹੜੇ ਖੁੱਲ੍ਹੇ ਦਰਸ਼ਨ ਵੀ ਹੋ ਸਕਦੇ ਹਨ।
ਤੁਸੀਂ ਇੱਕ ਇੱਕ ਵਾਰ ਅਸੀਂ ਤੁਹਾਨੂੰ ਪ੍ਰੈਕਟੀਕਲ ਡੈਮੋ ਦੇਵਾਂਗੇ ਸਰ, ਤੁਸੀਂ ਅ, ਲੋਕਾਂ ਨੂੰ ਨਾਲ ਦੱਸੋ ਕਿਸ ਤਰੀਕੇ ਨਾਲ ਜਲ ਲੋਕਾਂ ਨਾਲ ਚੜਾਉਣਾ ਹੈ, ਉਹ ਤੁਸੀਂ ਸਾਰੀ ਜਾਣਕਾਰੀ ਲੋਕਾਂ ਨੂੰ ਪ੍ਰੈਕਟੀਕਲ ਤੌਰ ਤੇ ਦਿਓ ਜੀ।
ਹਾਂ, ਉਹ ਲੱਗੇ ਦੇਣ ਹੋ ਇਹ ਸਾਡੇ ਜਸਪਾਲ ਜੀ ਜਿਹੜੇ ਆ
ਓਮ ਤ੍ਰਯੰਬਕਮ।
ਇਸ ਤਰੀਕੇ ਦੇ ਨਾਲ ਜਿਹੜਾ ਜਲ ਹੈ ਇਹ ਜਾ ਰਿਹਾ ਹੈ ਤੇ ਸਿੱਧਾ ਹੀ ਇਹ ਪ੍ਰਭੂ ਦੇ ਪਿੰਡੀ ਦੇ ਵਿੱਚ ਜਾ ਰਿਹਾ ਹੈ ਤੇ ਸਾਰਿਆਂ ਨੂੰ ਚਰਨ ਸਪਰਸ਼ ਹੋ ਕੇ ਜਲ ਜਾ ਰਿਹਾ ਹੈ ਤੇ ਭੋਲੇ ਸ਼ੰਕਰ ਦਾ ਪਰਿਵਾਰ ਦੇ ਪਿੰਡੀ ਦੇ ਵਿੱਚ ਹੋ ਕੇ ਜਲ
ਤੁਸੀਂ ਦੇਖ ਅਰਪਿਤ ਕੀਤਾ ਜਾ ਰਿਹਾ।
ਅਰਪਿਤ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਨਾਲ ਆਸਥਾ ਵੀ ਪੂਰੀ ਹੋ ਰਹੀ ਹੈ, ਦਰਸ਼ਨ ਵੀ ਖੁੱਲ੍ਹੇ ਹੋ ਰਹੇ ਹਨ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਜੋ ਜਲ ਦੇ ਲੋਟਿਆਂ ਨੂੰ ਇਸ ਚੈਨਲ ਦੇ ਵਿੱਚ ਪਾਇਆ ਜਾ ਰਿਹਾ ਹੈ। ਇਕੱਠੇ ਮੇਰੇ ਖਿਆਲ 'ਚ ਇੱਕ ਵਾਰ ਤੋਂ ਘੱਟੋ ਘੱਟ ਤਿੰਨ ਤੋਂ ਚਾਰ ਭਗਤ ਇਕੱਠੇ ਜਲ ਚੜ੍ਹਾ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਸੋ ਤਿੰਨ ਤੋਂ ਚਾਰ ਭਗਤ ਇਕੱਠੇ ਜਲ ਚੜ੍ਹਾਉਣਗੇ ਕਿ ਇਸ ਤਰੀਕੇ ਨਾਲ ਜਲ ਜਦੋਂ ਚੈਨਲ 'ਚ ਪਾਇਆ ਜਾਵੇਗਾ, ਸਿੱਧਾ ਭਗਵਾਨ ਸ਼ੰਕਰ ਦੀ ਪਿੰਡੀ ਦੇ ਉੱਤੇ ਇਹ ਜਲ ਜਾ ਕੇ ਅਰਪਿਤ ਹੋਵੇਗਾ, ਜਿੱਥੇ ਕਿ ਲੋਕਾਂ ਦੇ ਮਨਾਂ ਦੀ ਜੋ ਆਸਥਾ ਹੁੰਦੀ ਹੈ ਕਿ ਭਗਵਾਨ ਸ਼ੰਕਰ ਦੀ ਪਿੰਡੀ ਉੱਤੇ ਜਲ ਚੜ੍ਹਾਉਣਾ ਹੈ, ਉਹ ਵੀ ਉਹਨਾਂ ਦੀ ਇਹ ਮੰਨਤ ਪੂਰੀ ਹੋ ਜਾਵੇਗੀ, ਨਾਲ ਦੀ ਨਾਲ ਜਲ ਵੀ ਅਰਪਿਤ ਹੋ ਜਾਏਗਾ, ਉੱਥੋਂ ਹੀ ਸਮੇਂ ਦਾ ਬਚਾਅ ਹੋ ਜਾਵੇਗਾ, ਕਿਉਂਕਿ ਜਦੋਂ ਸੰਗਤਾਂ ਦੀ ਤਾਦਾਦ ਵੱਧ ਜਾਂਦੀ ਹੈ ਉਸ ਵੇਲੇ ਅ, ਲਾਈਨਾਂ ਲੱਗ ਜਾਂਦੀਆਂ, ਇਸ ਲਈ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਉਪਰਾਲਾ ਕੀਤਾ ਗਿਆ ਹੈ। ਸੋ ਲਾਈਵ ਤਸਵੀਰਾਂ ਤੁਸੀਂ ਵਿੱਚ ਦੇਖ ਸਕਦੇ ਹੋ ਕਿ ਅ, ਮੰਦਿਰ ਪ੍ਰਬੰਧਕ ਕਮੇਟੀ ਦੀ ਇੱਕ ਬੜੀ ਅ, ਵਿਲੱਖਣ ਸੋਚ, ਉੱਚੀ ਤੇ ਸੁੱਚੀ ਜੋ ਅ, ਸੋਚ ਦੇ ਸਦਕਾ ਅ, ਜੋ ਅ, ਜਲ ਚੜ੍ਹਾਉਣ ਦੀ ਸੁਵਿਧਾ ਅ, ਦਿੱਤੀ ਗਈ ਹੈ। ਤੁਸੀਂ ਅ, ਤਸਵੀਰਾਂ ਵਿੱਚ ਧਿਆਨ ਨਾਲ ਦੇਖ ਸਕਦੇ ਹੋ ਕਿ ਉੱਪਰ ਤੋਂ ਜਲ ਜਾ ਰਿਹਾ ਜੀ ਨੀਚੇ ਤੱਕ। ਮੈਂ ਕੈਮਰਾਮੈਨ ਨੂੰ ਬੇਨਤੀ ਕਿ ਥੱਲੇ ਤੱਕ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਜਲ ਸਿੱਧਾ ਸ਼ਿਵਲਿੰਗ ਪਿੰਡੀ ਦੇ ਉੱਪਰ ਸਮਰਪਿਤ ਅ, ਚੱਲ ਰਿਹਾ ਹੈ। ਬਿਲਕੁਲ ਜਟੇਸ਼ਵਰ ਮਹਾਦੇਵ ਮੰਦਿਰ ਜਟਵਾਹੜ੍ਹ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ। ਸੋ ਆਓ ਜੀ, ਭਗਤਾਂ ਵੱਲੋਂ ਜਲ ਚੜ੍ਹਾਉਣ ਦੀਆਂ ਤੁਸੀਂ ਤਸਵੀਰਾਂ ਦੇਖੋ ਤੇ ਨਾਲ ਦੀ ਨਾਲ ਅਸੀਂ ਹੋਰ ਵੀ ਗੱਲਬਾਤ ਕਰਾਂਗੇ ਮੰਦਿਰ ਕਮੇਟੀ ਦੇ ਅ, ਅ, ਮੈਂਬਰਾਂ ਦੇ ਨਾਲ ਤੇ ਉਹਨਾਂ ਵੱਲੋਂ ਹੋਰ ਕੀ ਕਹਿਣਾ ਹੈ।
ਤਸਵੀਰਾਂ ਤੁਸੀਂ ਲਾਈਵ ਦੇਖੀਆਂ ਕਿ ਕਿਸ ਤਰੀਕੇ ਨਾਲ ਜੋ ਸੰਗਤਾਂ ਜਲ ਚੜਾਈਆਂ। ਆਓ, ਇਸ ਤੋਂ ਇਲਾਵਾ ਹੋਰ ਵੀ ਕਿਹੜੇ ਪ੍ਰਬੰਧ ਕੀਤੇ ਗਏ, ਅਸੀਂ ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮੰਦਿਰ ਕਮੇਟੀ ਦੇ ਮੈਂਬਰਾਂ ਦੇ ਨਾਲ। ਸੋ ਬਿਲਕੁਲ ਤੁਹਾਨੂੰ ਅਸੀਂ ਤਸਵੀਰਾਂ ਜਟੇਸ਼ਵਰ ਮਹਾਦੇਵ ਮੰਦਿਰ ਦਿਖਾ ਰਹੇ ਜੀ। ਸੋ ਮਾਸਟਰ ਜੀ, ਇਹ ਤਾਂ ਅਸੀਂ ਜਲ ਚੜਾਉਣ ਦੀ ਸੁਵਿਧਾ ਜੋ ਦਿੱਤੀ ਗਈ ਹੈ, ਇਸ ਤੋਂ ਇਲਾਵਾ ਜੋ ਸੰਗਤਾਂ ਵੱਲੋਂ ਕੋਈ ਦਾਨ ਅਰਪਿਤ ਕਰਨਾ ਹੈ ਜਾਂ ਕੋਈ ਹੋਰ ਸਮਾਨ, ਸਮੱਗਰੀ, ਵਸਤੂ ਭਗਵਾਨ ਦੇ ਚਰਨਾਂ ਵਿੱਚ ਅਰਪਿਤ ਕਰਨੀ, ਉਸ ਦੇ ਲਈ ਵੀ ਅ, ਇਸ ਮਹੀਨੇ ਨੂੰ ਲੈ ਕੇ ਜਾਂ ਸ਼ਿਵਰਾਤਰੀ ਦੇ ਮੌਕੇ ਨੂੰ ਲੈ ਕੇ ਕਿਹੋ ਜਿਹੇ ਨਵੇਂ ਪ੍ਰਬੰਧ ਕੀਤੇ ਗਏ?
ਅ, ਬਿਲਕੁਲ ਹਲਨ ਜੀ, ਅ, ਜਦੋਂ ਅਸੀਂ ਇਹ ਵਿਵਸਥਾ ਸ਼ੁਰੂ ਕਰ ਸੇ ਕਰ ਰਹੇ ਸੀ ਤਾਂ ਲੋਕਾਂ ਦੇ ਵਿੱਚ ਸ਼ਰਧਾਲੂਆਂ ਨੇ ਸਾਨੂੰ ਇਹ ਪ੍ਰਸ਼ਨ ਵੀ ਰੱਖਿਆ ਵੀ ਚਲੋ ਜਲ ਤਾਂ ਬਾਹਰ ਤੇ ਚੜ੍ਹ ਜਾਊਗਾ, ਬਟ ਜੇਕਰ ਜੋ ਉਹਨਾਂ ਦੀ ਸ਼ਰਧਾ ਹੁੰਦੀ ਹੈ ਦਾਨ ਪੇਟੀ ਦੇ ਵਿੱਚ ਜੋ ਪਾਣਾ ਹੁੰਦਾ ਵੀ ਉਹ ਕਿਸ ਤਰ੍ਹਾਂ ਹੋਵੇਗਾ। ਤਾਂ ਉਹਨਾਂ ਦੀ ਹੀ ਅ, ਉਹਨਾਂ ਦੇ ਲਈ ਬਿਹਤਰੀ ਦੇ ਲਈ ਜਾਂ ਉਹਨਾਂ ਦੀ ਸਹੂਲਤ ਦੇ ਲਈ ਜਿਹੜੀ ਆ ਮੰਦਿਰ ਵੱਲੋਂ ਅਸੀਂ ਅ, ਦਾਨ ਪੇਟੀ ਜਿਹੜੀ ਬਣਾਈ ਹੈ, ਜਿਹੜੀ ਕਿ ਨਜ਼ਦੀਕ ਹੀ ਰੱਖ ਦਿੱਤੀ ਜਾਵੇਗੀ, ਤਾਂ ਸ਼ਰਧਾਲੂ ਆਪਣੀ ਸ਼ਰਧਾ ਦੇ ਅਨੁਸਾਰ ਇੱਥੇ ਦਾਨ ਪਾ ਸਕਦਾ ਹੈ।
ਜੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਦਾਨ ਪੇਟੀ ਬਾਹਰ ਸਥਾਪਿਤ ਕੀਤੀ ਅ, ਜਾ ਰਹੀ ਹੈ ਕਿ ਅਸੀਂ ਆਰਜ਼ੀ ਤੌਰ ਤੇ ਦਾਨ ਪੇਟੀ ਸਥਾਪਿਤ ਕੀਤੀ ਗਈ ਹੈ। ਸੋ ਉਸ ਤੋਂ ਇਲਾਵਾ ਜੋ ਹੋਰ ਕੋਈ ਸਮੱਗਰੀ ਕੋਈ ਲੈ ਕੇ ਆਉਣਗੇ ਸੰਗਤਾਂ, ਉਹਨਾਂ ਦੇ ਲਈ ਵੀ ਕੀ ਪ੍ਰਬੰਧ ਕੀਤਾ ਗਿਆ ਫਿਰ?
ਬਿਲਕੁਲ, ਉਹਦੇ ਲਈ ਜ- ਜਿਹੜਾ ਵੀ ਸਮੱਗਰੀ ਲੈ ਕੇ ਆਉਂਦੇ ਆ, ਮੰਨ ਲਓ ਕੋਈ ਬਿਲ ਪੱਤਰੀ ਲੈ ਕੇ ਆਉਂਦਾ, ਕੋਈ ਫੁੱਲ ਲੈ ਕੇ ਆਉਂਦਾ ਜਾਂ ਕੋਈ ਇਹੋ ਜਿਹੀ, ਉਹ ਬਿਲਕੁਲ ਨੀਚੇ ਜਾਵੇਗਾ ਤਾਂ ਅੰਦਰ ਤੋਂ ਹੀ ਸਾਡੇ ਜਿਹੜੇ ਮੰਦਰ ਵੱਲ ਤੋਂ ਪ੍ਰਬੰਧਕ ਲਗਾਏ ਜਾਣਗੇ, ਉਹ ਬਾਹਰ ਅੰਦਰ ਤੋਂ ਹੀ ਸਮਾਨ ਨੂੰ ਬਾਹਰ ਲੈ ਕੇ ਇਹ ਚਲੇ ਜਾਣਗੇ। ਜਿੱਥੇ ਭੋਗ ਵਾਲੀ ਗੱਲ ਹੈਗੀ ਹੈ, ਕਿਸੇ ਨਾਲ ਭੋਗ ਲਵਾਉਣਾ ਹੈਗਾ, ਲੰਗਰ ਵਾਲੇ ਨਾਲ ਭੋਗ ਲਵਾਉਣਾ ਹੈ, ਉਹਦੇ ਲਈ ਜਿਹੜੀ ਵਿਵਸਥਾ ਉਹ ਪੁਰਾਣੀ ਵਿਵਸਥਾ ਹੀ ਅਸੀਂ ਰੱਖੀ ਹੈ ਤਾਂ ਕਿ ਉਹ ਮੰਦਰ ਦੇ ਅੰਦਰ ਜਾ ਕੇ ਇਹ ਭੋਗ ਵੀ ਲੱਗ ਸਕੇ ਉਹ।
ਜੀ ਬਿਲਕੁਲ, ਬਹੁਤ ਅ,
ਤੇ ਮੇਰੀ ਅਹ, ਅਪੀਲ ਹੈ, ਬੇਨਤੀ ਹੈ ਮੰਦਰ ਵੱਲ ਤੋਂ ਸਾਰੀਆਂ ਸੰਗਤਾਂ ਨੂੰ, ਸਾਰਿਆਂ ਸ਼ਰਧਾਲੂਆਂ ਨੂੰ ਕਿ ਜਿਹੜੀ ਵਿਵਸਥਾ ਮੰਦਰ ਵੱਲ ਤੋਂ ਤੁਹਾਨੂੰ ਅਹ, ਦਿੱਤੀ ਜਾ ਰਹੀ ਹੈ, ਤੁਹਾਡੇ ਲਈ ਦਿੱਤੀ ਜਾ ਰਹੀ ਹੈ, ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਪੂਰੀ ਆਸ ਰੱਖਦੇ ਹਾਂ।
ਬਿਲਕੁਲ, ਬਹੁਤ ਵਧੀਆ ਪ੍ਰਬੰਧ ਇਹਨਾਂ ਵੱਲੋਂ ਕੀਤਾ ਗਿਆ। ਹੁਣ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੈ ਸ਼ਸ਼ੀਕਾਂਤ ਚੰਦਨ ਜੀ। ਸੋ ਬਹੁਤ ਅੱਛਾ ਪ੍ਰਬੰਧ ਤੁਹਾਡੇ ਵੱਲੋਂ, ਪ੍ਰ- ਤੁਹਾਡੀ ਕਮੇਟੀ ਵੱਲੋਂ ਕੀਤਾ ਗਿਆ ਹੈ। ਇਸ ਦੇ ਮੱਦੇਨਜ਼ਰ ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰੋਗੇ ਜੀ?
ਬੋਲੋ ਸ਼ੰਕਰ ਭਗਵਾਨ ਕੀ ਜੈ। ਸਾਵਣ ਦੇ ਮਹੀਨੇ ਵਿੱਚ ਆਉਣ ਵਾਲੀਆਂ ਸੰਗਤਾਂ ਅੱਗੇ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਭੀੜ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਨਵੀਂ ਵਿਵਸਥਾ ਜੋ ਚਲਾਈ ਹੈ, ਉਹਦੇ ਵਿੱਚ ਤੁਹਾਡਾ ਸਹਿਯੋਗ ਚਾਹੀਦਾ ਹੈ। ਸਾਨੂੰ ਸਹਿਯੋਗ ਮਿਲੇ, ਭੀੜ ਨੂੰ ਵਧੀਆ ਢੰਗ ਨਾਲ ਵਿਵਸਥਿਤ ਕੀਤਾ ਜਾਵੇ, ਘੱਟ ਤੋਂ ਘੱਟ ਸਮਾਂ ਲੱਗੇ, ਇਹ ਪ੍ਰਬੰਧਕ ਕਮੇਟੀ ਦੀ ਆਸ ਹੈ। ਬਾਕੀ ਸ਼ਿਵਰਾਤਰੀ ਦਾ ਮਹਾ ਕਾਵੜਾਂ ਦਾ ਜਲ ਚੜ੍ਹਨਾ ਹੈ, ਤੇਈ ਤਰੀਕ ਨੂੰ ਚੜ੍ਹਨਾ ਹੈ ਅਤੇ ਇਹਦੀ ਸਾਰੀ ਵਿਵਸਥਾ ਬਾਹਰ 'ਤੇ ਹੀ ਹੈ। ਗੱਲਾ ਜਿਵੇਂ ਇਹਨਾਂ ਨੇ ਦੱਸਿਆ ਵੀ ਬਾਹਰ ਰੱਖਿਆ ਗਿਆ ਹੈ ਅਤੇ ਵਾਰ-ਵਾਰ ਬੇਨਤੀ ਇਹੀ ਹੈ ਕਿ ਇਸ ਵਿਵਸਥਾ ਨੂੰ ਚਲਾਉਣ ਵਾਸਤੇ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ, ਜੋ ਕਿ ਅਸੀਂ ਆਸ ਰੱਖਦੇ ਹਾਂ ਕਿ ਸੰਗਤਾਂ ਪੂਰੀ ਤਰ੍ਹਾਂ ਸਹਿਯੋਗ ਕਰਨਗੀਆਂ। ਬੋਲੋ ਸ਼ੰਕਰ ਭਗਵਾਨ ਕੀ ਜੈ।
ਜੀ ਬਿਲਕੁਲ, ਸੋ ਬਹੁਤ ਬਹੁਤ ਅ, ਸ਼ੁਕਰੀਆ। ਸੋ ਇਹਨਾਂ ਵੱਲੋਂ ਜੋ ਪ੍ਰਬੰਧ ਕੀਤਾ ਗਿਆ ਹੈ, ਸੋ ਕਿਉਂਕਿ ਕੋਈ ਵੀ ਮੰਦਰ, ਕੋਈ ਵੀ ਧਾਰਮਿਕ ਸੰਸਥਾ ਉਦੋਂ ਤੱਕ ਆਪਣਾ ਕੰਮ ਵਧੀਆ ਕਰ ਸਕਦੀ ਹੈ ਜਦੋਂ ਤੱਕ ਸੰਗਤਾਂ ਦਾ ਸਹਿਯੋਗ ਉਹਨਾਂ ਨੂੰ ਮਿਲਦਾ ਹੈ। ਸੋ ਇਸ ਲਈ ਅਸੀਂ ਵੀ ਆਪਣੇ ਚੈਨਲ ਦੇ ਅ, ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਪ੍ਰੋਟੋਕੋਲ ਇਹਨਾਂ ਵੱਲੋਂ ਇੱਕ ਭੀੜ ਦੇ ਮੱਦੇਨਜ਼ਰ ਦਿੱਤਾ ਗਿਆ ਹੈ, ਬਾਕੀ ਬਾਕੀ ਆਮ ਦਿਨਾਂ 'ਚ ਮੰਦਿਰ ਪਹਿਲਾਂ ਵਾਂਗ ਚੱਲੇਗਾ, ਜਿਸ ਤਰੀਕੇ ਨਾਲ ਲੋਕ ਜਲ ਚੜਾਉਂਦੇ ਉ- ਉਸੇ ਤਰੀਕੇ ਨਾਲ ਚੜ੍ਹੇਗਾ, ਲੇਕਿਨ ਜੋ ਸੋਮਵਾਰ ਦੇ ਦਿਨ ਵੱਡਾ ਰਸ਼ ਹੁੰਦਾ ਹੈ ਜਾਂ ਸਾਉਣ ਮਹੀਨੇ ਦੇ ਕੁਝ ਦਿਨਾਂ ਵਿੱਚ ਵੱਡਾ ਰਸ਼ ਪੈ ਜਾਂਦਾ ਹੈ, ਉਸ ਦੇ ਮੱਦੇਨਜ਼ਰ ਇਹ ਵਿਵਸਥਾ ਕੀਤੀ ਗਈ ਹੈ। ਸਾਰਿਆਂ ਨੇ ਇਸ ਵਿਵਸਥਾ ਨੂੰ ਅ, ਜ਼ਰੂਰ ਮੰਨਣਾ ਹੈ ਤਾਂ ਜੋ ਤੁਹਾਡੇ ਸਹਿਯੋਗ ਦੇ ਨਾਲ ਸ਼ਿਵ ਮੰਦਿਰ ਜਟੇਸ਼ਵਰ ਮਹਾਦੇਵ ਮੰਦਿਰ ਹੋਰ ਵਧੀਆ ਆ- ਆਉਣ ਵਾਲੇ ਸਮੇਂ ਵਿੱਚ ਤਰੱਕੀ ਕਰੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸੁਵਿਧਾ ਮੁਹੱਈਆ ਕਰਵਾ ਸਕੇ। ਆਪਣੇ ਸਹਿਯੋਗੀ ਪ੍ਰਦੀਪ ਦੇ ਨਾਲ Mera Punjab News ਤੋਂ ਦਿਨੇਸ਼ ਹਲਨ, nurpurbedi, roopnagar.